ਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਤਿ ਸ਼੍ਰੀ ਅਕਾਲ ਗਾਇਸ, ਤੁਹਾਡਾ ਸਵਾਗਤ ਹੈ ਅੱਜ ਦੇ Bhoru Vlogz ਚ। ਕਿਵੇਂ ਲੱਗਿਆ ਮੇਰਾ ਪ੍ਰੈਂਕ? ਤੇ ਗਾਇਸ, ਵਾਹਿਗੁਰੂ ਕਿਰਪਾ ਨਾਲ ਨਵਾਂ ਦਿਨ ਚੜ ਗਿਆ ਤੇ ਹੁਣ ਆਪਾਂ ਕਰਾਂਗੇ vlog ਸ਼ੁਰੂ। ਆਪਾਂ ਪਏ ਕੰਬਲ 'ਚ, ਆਪਾਂ ਉੱਠ ਗਏ ਤੇ ਆਪਾਂ ਕਰਦੇ vlog ਸ਼ੁਰੂ। ਚਲੋ ਲੈ ਵੀ ਮਿੱਤਰੋ, ਮੰਮਾ ਜੀ ਲੈ ਕੇ ਆ ਗਏ ਆ ਰੋਟੀ, ਦਾਲ ਚ ਪਾ ਕੇ ਮੱਖਣੀ, ਨਾਲ ਚਾਹ ਪਾਪਾ ਜੀ ਦੀ। ਪਾਪਾ ਜੀ ਚਾਹ ਪੀਂਦੇ ਆ, ਨਿੰਬੂ ਦਾ ਅਚਾਰ, ਵੱਡੀ ਸਾਰੀ ਮਿਰਚ। ਤੇ ਹੁਣ ਆਪਾਂ ਰੋਟੀ ਖਾ ਕੇ ਤੁਹਾਨੂੰ ਫਿਰ ਬਾਹਰ ਚੱਲਦੇ ਆ, ਆਪਾਂ ਬਾਹਰ ਦਾ vlog ਦਿਖਾਉਂਦੇ ਆ।
ਹੂੰ।
ਲੈ ਵੀ ਮਤਲਬ ਆਪਾਂ ਕਰ ਲਈ ਪੇਟ ਪੂਜਾ, ਹੁਣ ਕਰਾਂਗੇ ਕੰਮ ਦੂਜਾ। ਤੇ ਆਪਣੇ ਘਰੇ ਇੱਕ ਬੰਦਾ ਹਾਰਿਆ, ਇੱਕ ਇਨਸਾਨ, ਤੇ ਉਹ ਆ ਰਹੇ ਨੇ ਮਾਮੀ ਜੀ ਆਪਾਂ ਨੂੰ ਲੋਹੜੀ ਦੇਣ, ਤੇ ਉਹਦੇ ਨਾਲ ਮੇਰੇ ਭੈਣ ਭਰਾ ਵੀ ਆ ਰਹੇ ਨੇ, ਤੇ ਇੱਕ ਹੋਰ ਉਹ ਮੇਰਾ ਭਰਾ ਵੀ ਆ ਉਹਨਾਂ 'ਚ, ਤੇ ਭਰਾਵਾ ਬੜੀਆਂ ਗੱਲਾਂ ਮਾਰਦਾ, ਉਹ ਬੜੇ ਛਿੱਤਰ ਮਾਰਦਾ ਇੱਕ ਦੂਜਿਆਂ ਦੇ, ਬੜੀਆਂ ਗੱਲਾਂ ਮਾਰਦਾ ਛੋਟਾ ਜਿਹਾ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਜਣਾ ਆਊਗਾ, ਪਤਾ ਕੌਣ? ਜਿਹਦਾ ਆਪਣਾ ਬੁਲਟ ਖੜਾ ਨਾ ਬਾਹਰ, ਮੇਰੇ ਆਣਗੇ ਮੋਲ ਬਾਈ, ਕਿਉਂਕਿ ਮੋਲ ਬਾਈ ਨਾਲ ਬੁਲਟ ਸਟਾਰਟ ਕਰਨਗੇ, ਨਾਲ ਸਾਫ ਸੂਫ ਤਾਂ ਅਸੀਂ ਕਰਤਾ। ਤੇ ਮੋਲ ਬਾਈ ਦੇ ਕਾਲਜ ਲੱਗਣ ਜਾ ਰਹੇ ਨੇ, ਪੇਪਰ ਸਟਾਰਟ ਹੋ ਗਏ, ਛੁੱਟੀਆਂ ਮੁੱਕ ਗਈਆਂ। ਮੈਨੂੰ ਤਾਂ ਐਸੀ ਆ ਦੋ ਤਿੰਨ ਦਿਨ, ਤੇ ਮੋਲ ਬਾਈ ਦਾ ਛੁੱਟੀਆਂ ਮੁੱਕ ਗਈਆਂ। ਤੇ ਹੁਣ ਆਪਾਂ ਕਰਾਂਗੇ ਮੋਲ ਬਾਈ ਨਾਲ ਗੱਲ, ਇੰਟਰੋਡਕਸ਼ਨ ਲਵਾਂਗੇ ਕਿ ਤੁਹਾਨੂੰ ਕਿਵੇਂ ਲੱਗਦਾ ਪਿਆ, ਤੁਹਾਡੇ ਪੇਪਰ ਸਟਾਰਟ ਹੋ ਗਏ, ਕਿਉਂਕਿ ਮੇਰੇ ਤਾਂ ਹੋਣੇ ਨਹੀਂ ਸਟਾਰਟ ਹਜੇ। ਲੈ ਵੀ ਮਿੱਤਰੋ, ਆ ਗਿਆ ਬਾਹਰ ਨਿੱਕਾ ਜਿਹਾ ਕਾਕਾ। ਆਜੋ ਲੋ ਮਿੱਤਰੋ, ਉਹ ਤਾਂ ਆਉਂਦਾ ਨਹੀਂ। ਅਰੇ ਬਾਹਰ ਆ ਰਹੇ, ਆ ਗਏ, ਆ ਗਏ। ਹੈਲੋ ਬਾਣੇ ਲੋ ਪਾਪੇ ਲੈ ਦੇਖੋ ਤੁਹਾਨੂੰ ਕੀ ਦਿਖਾਉਂਦਾ। ਗਾਇਸ, ਆ ਖੇਡੀ ਜਾਂਦੇ ਸੀਗੇ, ਹੁਣ ਦੀ ਹੋਣਾ ਫੁੱਟਬਾਲ। ਉਹ ਲੈ ਉੱਤੇ ਸੱਟ ਲੈ ਸਾਰਾ,
ਮਮਾ ਨੇ ਪੈਨ ਤੇ ਸੱਟ ਦੋ।
ਉੱਤੇ ਸੱਟ ਲਿਆ ਉਹਨੇ ਸਾਰਾ। ਵੇਖ, ਹਾਂ, ਤੁਹਾਨੂੰ ਦਿਖਾਉਂਦੇ ਆ। ਆ ਇੰਨਾ ਕੈਮਰੇ ਦੇ ਮੂਹਰੇ ਨਹੀਂ ਆਉਂਦਾ, ਇੱਕ ਮੈਨੂੰ ਵੀ ਸੰਗ ਆਉਂਦੀ। ਆਪਾਂ ਆ ਗਏ ਅੰਦਰ। ਪਾਪਾ ਜੀ ਹੁਣ ਗਜਰੇਲਾ ਤੱਤਾ ਕਰੀ ਜਾਂਦੇ ਆ ਮੇਰੇ ਵਾਸਤੇ।
ਬਹੁਤ ਹੈ ਨਾ।
ਇੰਨਾ ਬਹੁਤ। ਵੇਖੋ, ਆਪਾਂ ਹੁਣ ਖਾਵਾਂਗੇ ਗਜਰੇਲਾ।
ਹੂੰ।
ਪਾਪਾ ਜੀ ਦਿੰਦੇ ਕਾਲਜ ਪਾ ਕੇ, ਤੱਤਾ ਕਰਕੇ ਦੇਣਗੇ ਬਾਅਦ ਚੋਂ ਪੂਰਾ।
ਆ ਵੇਖ, ਇਹ ਚ ਪਾ ਲਾ।
ਮੈਂ ਮੈਂ ਕਹਿੰਦਾ ਸੀ ਉਹੀ ਖਾ ਲਾ ਮੈਂ, ਉਹੀ ਖਾਣ ਨਹੀਂ ਦਿੰਦੇ।
ਹੂੰ।
ਮੈਂ ਉਹੀ ਖਾਣਾ ਸੀਗਾ, ਘੱਟੋ ਘੱਟ ਮੈਂ ਖਾ ਲੈਂਦਾ ਇਹਨੂੰ।
ਠੰਡਾ ਠੰਡਾ ਗਰਮ ਕਰਕੇ ਦੇਵਾਂਗੇ। ਆ ਡੱਬੇ 'ਚ ਵੀ ਪਿਆ।
ਨਾਲੇ ਕਹਿੰਦੇ ਉਹ ਖਰਾਬ ਹੋਇਆ ਸੰਗ ਕੀ। ਹਾਂ, ਅੱਗੇ ਨੋਜੀ ਰੱਖੀ ਪਈ ਹੈ ਮੈਨੂੰ,
ਹੂੰ, ਠੰਡਾ ਹੁੰਦਾ।
ਫਿੱਕਾ ਆਈ ਜਾਂਦੀਆਂ ਤੜਕੇ ਦੀਆਂ। ਉਹ ਕੀ ਰਿਓ ਨੂੰ ਲੈ ਕੇ ਗਿਆ ਸੀਗਾ ਹੁਣ ਬਾਹਰ, ਰਿਓ ਦੇ ਸਾਰੇ ਵਾਲ ਕੱਟ ਤੇ। ਤੁਸੀਂ ਕਹਿੰਦੇ ਪਾਪਾ ਜੀ ਇਹਨੇ ਤਿਆਰ ਹੋ ਕੇ ਕਦੋਂ ਖੜੇ, ਪਾਪਾ ਜੀ ਹੋਏ ਤਾਂ ਤਿਆਰ, ਕਿਉਂਕਿ ਬਾਈ ਨੂੰ ਲੈਣ ਜਾਣਾ ਪਾਪਾ ਜੀ ਨੇ। ਬਾਈ ਨੂੰ ਬੋਲਟ ਝੋਟਾ ਸਟਾਰਟ ਕਰਨਗੇ ਆ ਕੇ, ਅੱਛਾ ਬਾਈ ਨੂੰ ਲੈਣ ਜਾਣਗੇ ਤੇ ਬਾਈ ਹੂੰ ਬੱਸ ਤੋਂ ਆਉਣਗੇ ਤੇ ਬੁਲਟ ਤਾਂ ਇੱਥੇ ਖੜਾ ਐ ਤਾਂ ਆਉਣ ਤੇ ਗੱਡੀ ਤੋਂ ਵੀ ਆ ਸਕਦੇ।
ਕਿੱਥੇ ਆਵਾਂ? ਬੱਸ ਸਟੈਂਡ ਤੋਂ ਲੈ ਕੇ ਆਉਣਾ ਉਹਨੂੰ। ਹੂੰ ਹੂੰ ਲੈ ਵੇਖੋ ਮਿੱਤਰੋ, ਹੋਈ ਜਾਂਦਾ ਗਰਮ।
ਲੋ ਵੀ ਮਿੱਤਰੋ, ਪਾਪਾ ਜੀ ਨੇ ਕਰਤਾ ਗਰਮ ਗਜਰੇਲਾ ਤੇ ਹੁਣ ਆਪਾਂ ਚੱਲਦੇ ਆਂ ਬਾਹਰ।
ਖਾ ਕੇ ਦੱਸ ਕਿਵੇਂ ਦਾ, ਕਿਵੇਂ ਦਾ ਖਾ ਕੇ ਦੱਸ। ਤੱਤਾ ਨਾ ਹੋਵੇ। ਆਵੇ ਆ ਕੌਣ ਆ ਗਿਆ ਕਾਕਾ?
ਕਿਵੇਂ ਆ ਸਿੰਘ ਵੇ? ਬਹੁਤ ਸਵਾਦ, ਬਹੁਤ ਸਵਾਦ।
ਕਿਵੇਂ ਦਾ?
ਕਾਜੂ ਬਦਾਮ ਪਾਏ ਹੋਏ ਆ।
ਸਾਰਾ ਕੁਝ ਪਾਇਆ ਹੈ।
ਹੂੰ ਬਸ ਖਾ ਲਓ।
ਹੂੰ।
ਲਓ ਵੀ ਮਿੱਤਰੋ, ਆਪਾਂ ਬਾਹਰ ਬਹਿ ਕੇ ਉਹ ਗਏ ਚਲੇ। ਆਪਾਂ ਬਾਹਰ ਬਹਿ ਕੇ ਫਿਰ ਧੁੱਪ ਸੇਕੀ ਜਾਂਦੇ ਆ। ਬਾਈ ਜੀ ਬੱਸ ਚੜ੍ਹ ਗਏ, ਬਾਅਦ ਚ ਪਾਪਾ ਜੀ ਹੁਣ ਲੈਣ ਜਾਣਗੇ ਮੋਲ ਬਾਈ ਨੂੰ, ਬਾਅਦ ਚ ਮੋਲ ਬਾਈ ਆਉਣਗੇ। ਉਹ ਗਏ ਚਲੇ, ਹੁਣ ਆਉਣਗੇ ਮੋਲ ਬਾਈ। ਲਓ ਵੀ ਮਿੱਤਰੋ, ਮੋਲ ਬਾਈ ਆ ਗਏ ਆ। ਦੇਖੋ ਅੱਜ ਬੁਲਟ ਨੂੰ ਦੇਖੀ ਜਾਂਦੇ ਸਭ ਤੋਂ ਪਹਿਲਾਂ ਪਹਿਲਾਂ ਕੌਣ
ਕੀ ਹਾਲ ਆ ਮਿੱਤਰੋ, ਕੀ ਹਾਲ ਚਾਲ? ਹੋਰ ਸੈੱਟ ਫਿਰ? ਇਹ ਭੋਰੂ ਦੀਆਂ ਗੱਲਾਂ ਤੁਸੀਂ ਕਿੱਧਰ ਸੁਣਦੇ ਹੋ ਯਾਰ?
ਦੇਖਿਆ, ਸਭ ਤੋਂ ਪਹਿਲਾਂ ਮੇਰਾ ਕੋਈ ਨਹੀਂ ਬੰਦਾ ਬੰਦਾ ਆਪਦੇ ਬੁਲਟ ਨੂੰ ਦੇਖਣ ਲੱਗ ਗਿਆ। ਇੰਨਾ ਪਿਆਰਾ ਮੋਲ ਬਾਈ ਦਾ। ਆ ਦੇਖਿਓ ਬੰਦਾ ਸਟਾਰਟ ਕਰਦਾ।
ਇੱਕ ਬੜੀ ਭਾਰੀ ਕਰਤੀ ਇਹਨਾਂ ਨੇ।
ਚੈੱਕ ਕਰ ਤੂੰ, ਬਾਤ ਚੈੱਕ ਕਰ, ਚੈੱਕ ਕਰ। ਘੈਂਟ ਆ ਨਾ, ਘੈਂਟ ਆਵਾਜ਼, ਤੇਰੀ ਆਵਾਜ਼ ਨਹੀਂ ਸੁਣਦੀ।
ਕੀ ਹੋ ਗਿਆ?
ਹੈਲੋ।
ਕੀ ਹੋ ਗਿਆ?
ਉਹ ਨਹੀਂ, ਚਲੋ।
ਕਿਵੇਂ ਆ ਸਿੰਘ?
ਹਾਂ, ਕਿਵੇਂ ਦਾ ਲੱਗਿਆ?
ਠੰਡ ਬਹੁਤ ਹੈ ਯਾਰ।
ਚੱਲਦਾ ਸਹੀ?
ਹਾਂ, ਚੱਲਦਾ ਸਹੀ ਆ। ਮੈਂ ਉਹਨੂੰ ਇਹ ਕਹਿਣਾ ਸਲੋ ਸੈੱਟ ਨਹੀਂ ਹੁੰਦਾ ਕਾਰਬੋਰੇਟਰ ਤੋਂ, ਪਤਾ ਨਹੀਂ ਕੀ ਗੱਲ ਆ ਤੇ ਕਾਰ ਆ ਚੱਕਰ।
ਕੀ ਨਹੀਂ ਹੁੰਦਾਗਾ?
ਸਲੋ ਨਹੀਂ ਸੈੱਟ ਕਰ ਦਿੰਦੇ ਨੇ ਆਪਾਂ ਕਾਰਬੋਰੇਟਰ ਤੋਂ ਰੇਸ ਘਟਾ ਨੇ, ਉਹ ਨਹੀਂ ਘਟਾਉਂਦਾ ਪਿਆ।
ਹਾਂ,
ਚੱਲੋ ਬਈ, ਚੱਲਦੇ ਆ ਨਹਿਰ ਤੇ ਪਾਣੀ ਭਰਨ। ਤੁਸੀਂ ਵਿਊ ਚੈੱਕ ਕਰੋ ਉਧਰ। ਆਹ ਮਤਲਬ ਪਾਣੀ ਭਰਨਾ ਗਿਆ, ਉਹ ਖੜੀ ਸਕੂਟਰ ਗਿਆ, ਖੜਾ ਝੋਟਾ। ਤੇ ਹੁਣ ਆਪਾਂ ਨਾਲ ਕਿੱਥੋਂ ਭਰਾਂਗੇ ਪਾਣੀ?
ਘਰ ਦਾ ਪਾਣੀ ਨਹੀਂ ਹੈਗਾ
ਘਰ ਦਾ ਪਾਣੀ ਨਹੀਂ ਹੈਗਾ।
ਸਹੀ।
ਸਹੀ।
ਆਪਾਂ ਭਰਨ ਆਉਣੇ ਨਹਿਰ ਤੋਂ ਪਾਣੀ, ਇਸ ਨਲਕੇ ਤੋਂ।
ਉਹ ਟੂਟੀ ਤਾਂ ਲੱਗੀ ਆ।
ਟੂਟੀ ਤਾਂ ਲੱਗੀ ਹੈ, ਪਰ ਫਿਰ ਨਲਕੇ ਦਾ ਪਾਣੀ ਹੈ ਨਹਿਰ ਦਾ। ਦੇਖ, ਨਹਿਰ ਦੇ ਉੱਤੇ ਲੱਗਾ ਹੈ ਜਮਾਂ ਬੋਰ।
ਗਾਇਸ।
ਠੀਕ ਹੈ।
ਹਾਂਜੀ ਹਾਂਜੀ। ਲੋ ਵੀ ਮਤਲਬ ਜ਼ੋਰ ਬਹੁਤ ਲਵਾਉਂਦਾ, ਗਰੀਸ ਦਾ ਤੇਲ ਪਾਉਣ ਵਾਲਾ ਐ ਤੇ ਲੈ ਕੇ।
ਗਲੀਸ ਦਾ ਤੇਲ ਪਾਉਣ ਵਾਲਾ ਤੇ ਨਲਕਾ ਜ਼ੋਰ ਬਹੁਤ ਲਵਾਉਂਦਾ ਮੁੰਡੇ ਦਾ ਕਹਿੰਦੇ। ਹੌਲੀ ਹੌਲੀ ਕੈਨਾ ਨਾ ਗਿੱਲਾ ਕਰੀ ਚੱਲ।
ਕਹਿਣਾ ਤਾਂ ਗੱਲਾਂ ਹੋਣਗੀਆਂ ਫਿਰ ਜੇ ਜ਼ੋਰ ਲਾਣਾ।
ਚੱਲ ਹੁਣ ਘਰੇ ਆ ਕੇ ਮਿਲਦੇ ਆ।
ਕਹਿਣਾ ਭਰ ਗਿਆ ਹੁਣ ਤੁਹਾਨੂੰ ਮਾੜਾ ਜਿਹਾ ਵਿਊ, ਪੰਜਾਬ ਦਾ ਵਿਊ ਚੈੱਕ ਕਰੋ।
ਦੇਖੋ, ਵਿਊ ਚੈੱਕ ਕਰੋ।
ਪੰਜਾਬ 'ਚ ਹੀ ਰਿਹਾ ਕਰੋ, ਬਾਹਰ ਨਾ ਜਾਇਆ ਕਰੋ ਕਦੇ।
ਦੇਖੋ, ਵਿਊ ਚੈੱਕ ਕਰੋ ਮੁੰਡਿਓ, ਘੈਂਟ ਆ ਨਾ ਵਿਊ?
ਘੈਂਟ ਆ ਬਾਬੇ ਪੂਰਾ ਵਿਊ। ਜੇ ਤੁਹਾਨੂੰ ਜੇ ਤੁਸੀਂ ਪੰਜਾਬ 'ਚ ਰਿਹਾ ਕਰੋ, ਬਾਹਰ ਨਾ ਜਾਇਆ ਕਰੋ। ਜੇ ਤੁਸੀਂ ਹੋਰ ਕਿਸੇ ਮਜ਼ਾ ਹੀ ਲੈਣਾ ਦੇਸ਼ ਦਾ, ਫਿਰ ਜੀ ਟੀ ਏ ਫਾਈਵ ਖੇਡ ਲਿਆ ਕਰੋ।
ਹੂੰ, ਐਵੇਂ ਭੋਰੀ ਜਾਂਦਾ ਬਸ, ਬਹੁਤ ਭਰ ਗਿਆ। ਲੈ ਵੀ ਮਿੱਤਰੋ, ਸੰਗਮ ਭਰੀ ਪਹੁੰਚ ਗਏ ਆ ਘਰੇ, ਕਿਉਂਕਿ ਬੁਲਟ ਜ਼ਿਆਦਾ ਭੱਜਦਾ, ਸਕੂਟਰ ਦੀ ਸਪੀਡ ਹੈਗੀ ਆ ਥੋੜੀ, ਆਪਾਂ ਵੀਹ ਦੀ ਸਪੀਡ ਤੇ ਜਾਈ ਜਾਂਦੇ। ਠੀਕ ਹੈ, ਬਸ ਆਪਾਂ ਵੀ ਪਹੁੰਚਣ ਵਾਲੇ ਆ ਘਰੇ। ਵਿਊ ਚੈੱਕ ਕਰੋ ਮਿੱਤਰੋ, ਘੈਂਟ ਆ ਨਾ ਵਿਊ? ਦੇਖੋ, ਸਿਰਾ ਨਾ। ਇਹ ਆ ਪੰਜਾਬ ਦਾ ਵਿਊ, ਕਣਕਾਂ ਲੱਗੀਆਂ ਪਈਆਂ। ਦੇਖੋ, ਵਿਊ ਚੈੱਕ ਕਰੋ ਕਿੱਡਾ ਘੈਂਟ ਹੈ, ਸਿਰਾ ਵਿਊ ਆ ਸਿਰਾ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਕਰ ਦਿਓ ਲਾਈਕ। ਦੇਖੋ ਵਿਊ, ਸਿਰਾ ਲੱਗਿਆ ਪਿਆ ਜਮਾਂ ਹੀ ਸਿਰਾ।
ਲੋ ਵੀ ਮਿੱਤਰੋ, ਪਾਪਾ ਜੀ ਆ ਗਏ ਸੀ ਘਰੇ, ਉਹ ਲਾਈ ਖੜੀ ਸਕੂਟਰੀ, ਉਹ ਲਾਇਆ ਖੜਾ ਆਪਣਾ ਬੁਲਟ। ਆਪ ਪਹੁੰਚ ਗਏ ਸੀਗੇ ਛੇਤੀ। ਮੈਨੂੰ ਪਤਾ ਨਹੀਂ ਪਾਪਾ ਜੀ ਨੇ ਕੀ ਕੀਤਾ। ਪਾਪਾ ਜੀ ਨੇ ਤੁਹਾਨੂੰ ਦਿਖਾਇਆ ਆਉਂਦੇ ਆਉਂਦੇ ਵਿਊ, ਘੈਂਟ ਸੀਗਾ ਨਾ ਵਿਊ? ਠੀਕ ਆ, ਤੇ ਹੁਣ ਸਾਨੂੰ ਦੋ ਇਜਾਜ਼ਤ। ਇੰਨਾ ਸੀਗਾ ਆਪਣੇ ਅੱਜ ਦੇ vlog 'ਚ। ਬਾਈ ਬਾਈ ਵਾਪਸ ਆ ਗਏ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਓਕੇ ਬਾਏ।